ਕਰਨਾ ਪਿਆ। ਮੈਂ 16 ਸਾਲ ਬਹੁਤ ਲਾਇਲਟੀ ਦੇ ਨਾਲ ਨਿਡਰ ਹੋ ਕੇ ਅਕਾਲੀ ਦਲ 'ਚ ਕੰਮ ਕੀਤਾ। ਕੋਈ ਨਹੀਂ ਬੋਲਦਾ ਸੀ, ਮੈਂ ਵਿਧਾਨ ਸਭਾ ਤੇ ਵਿਧਾਨ ਸਭਾ ਤੋਂ ਬਾਹਰ ਮੱਥਾ ਲਾਉਂਦਾ ਸੀ, ਚਾਹੇ ਉਹ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਮੁੱਦਾ ਹੁੰਦਾ ਸੀ, ਚਾਹੇ ਉਹ ਗਰੀਬਾਂ ਦੀ ਪੜ੍ਹਾਈ ਤੇ ਨੌਕਰੀ ਦਾ ਮੁੱਦਾ ਹੁੰਦਾ ਸੀ। ਮੈਂ ਕੋਈ ਮੈਚ ਫਿਕਸਿੰਗ ਨਹੀਂ ਕਦੀ ਕੀਤੀ, ਡਬਲ ਗੇਮ ਨਹੀਂ ਖੇਡੀ। ਜਿੱਧਰ ਵੀ ਰਹਿਣਾ, 100% ਰਹਿਣਾ। ਪਰ ਜਦੋਂ ਆ 2024 ਦੀ ਲੋਕ ਸਭਾ ਚੋਣ ਐਲਾਨ ਹੋਈ, ਇੱਕ ਮਾਹੌਲ ਬਣਿਆ ਹੈ ਪਿਛਲੇ ਇੱਕ ਸਾਲ ਤੋਂ, ਦੇਸ਼ ਦੀ ਰਾਜ ਕਰਦੀ ਧਿਰ ਉਹ ਅੰਦਰੋਂ ਅੰਦਰੀ ਦੇਸ਼ ਦੇ ਸੰਵਿਧਾਨ ਨੂੰ ਬਦਲਣ ਦੀਆਂ ਸਾਜ਼ਿਸ਼ਾਂ ਰਚ ਰਹੀ ਹੈ। ਉਹਦੇ ਐਮਪੀ ਅਲੱਗ-ਅਲੱਗ ਜਗ੍ਹਾ ਤੋਂ ਆਵਾਜ਼ ਬੁਲਾ ਰਹੇ, ਉਹਨਾਂ ਨੂੰ ਬੋਲਣ ਲਈ ਕਿਹਾ ਜਾ ਰਿਹਾ। ਉਹ ਕਹਿੰਦੇ ਜੀ ਅਸੀਂ ਨਵਾਂ ਸੰਵਿਧਾਨ ਤਿਆਰ ਕਰਨਾ। ਉਹ ਕਹਿੰਦੇ ਜੀ ਅਸੀਂ ਖਤਮ ਕਰ ਦੇਣਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸੰਵਿਧਾਨ। ਤੇ ਅੱਜ 2024 ਚੋਣ ਕੋਈ ਆਮ ਚੋਣ ਨਹੀਂ ਇਹ, ਇਹ ਫੈਸਲਾ ਕੁਨ ਲੜਾਈ ਹੈ ਇਸ ਵੇਲੇ ਕਿ ਕੀ ਅੱਗੋਂ ਭਵਿੱਖ 'ਚ ਵੋਟਾਂ ਪੈਣਗੀਆਂ ਕਿ ਨਹੀਂ ਪੈਣਗੀਆਂ, ਕੀ ਬਾਬਾ ਸਾਹਿਬ ਦਾ ਸੰਵਿਧਾਨ ਬਚੂ ਕਿ ਨਹੀਂ ਬਚੂ। ਇਹ ਫੈਸਲਾ ਕੁਨ ਲੜਾਈ ਹੈ। ਇੱਕ ਪਾਸੇ ਸੰਵਿਧਾਨ ਵਿਰੋਧੀ ਇਕੱਠੇ ਹੋਏ, ਇੱਕ ਪਾਸੇ ਸੰਵਿਧਾਨ ਹਮਾਇਤੀ ਇਕੱਠੇ ਹੋਏ। ਤੇ ਜਿੱਧਰ ਮੈਂ 16 ਸਾਲ ਦਿੱਤੇ, ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਵੀ ਸੰਵਿਧਾਨ ਦੇ ਹੱਕ 'ਚ ਬਿਆਨ ਦਿਓ, ਕਿਉਂਕਿ ਸਾਰਾ ਦੁਆਬਾ ਇਹ ਚਾਹੁੰਦਾ ਕਿ ਅਕਾਲੀ ਦਲ ਵੀ ਸੰਵਿਧਾਨ ਦੇ ਹੱਕ ਵਿੱਚ ਡਟ ਕੇ ਮੈਦਾਨ 'ਚ ਆਵੇ। ਉਹਨਾਂ ਨੇ ਮੂੰਹ ਫੇਰਿਆ। ਮੈਂ ਉਹਨਾਂ ਨੂੰ ਕਿਹਾ ਕਿ ਜੇ ਦੇਸ਼ ਦਾ, ਪੰਜਾਬ ਦਾ ਕਿਸਾਨ ਦਿੱਲੀ ਦੀਆਂ ਬਰੂਹਾਂ ਤੋਂ ਲੜਾਈ ਜਿੱਤ ਕੇ ਆਇਆ, ਮੋਦੀ ਨੂੰ ਝੁਕਣਾ ਪਿਆ ਤਾਂ ਉਹ ਸੰਵਿਧਾਨ ਦੀ ਤਾਕਤ ਸੀ। ਜੇ ਧਾਰਮਿਕ ਘੱਟ ਗਿਣਤੀਆਂ ਆਪਣਾ ਪ੍ਰਚਾਰ ਤੇ ਪ੍ਰਸਾਰ ਕਰ ਸਕਦੀਆਂ, ਉਹ ਸੰਵਿਧਾਨ ਦੀ ਤਾਕਤ ਹੈ। ਤੇ ਤੁਹਾਨੂੰ ਭਾਰਤ ਦੇ ਸੰਵਿਧਾਨ ਦੇ ਵਾਸਤੇ ਮਜ਼ਬੂਤੀ ਨਾਲ ਬਿਆਨ ਦੇਣਾ ਚਾਹੀਦਾ ਤੇ ਖੜਨਾ ਚਾਹੀਦਾ। ਉਹਨਾਂ ਨੇ ਚੁੱਪੀ ਦਿਖਾਈ, ਚੁੱਪੀ ਦਿਖਾਈ। ਤੇ ਭਰਾਵੋ, ਇਸ ਫੈਸਲਾ ਕੁਨ ਲੜਾਈ ਵਿੱਚ ਜਦੋਂ ਇਹਦਾ ਇਤਿਹਾਸ ਲਿਖਿਆ ਜਾਣਾ ਹੈ, ਤਾਂ ਉਸ ਵਿੱਚ ਲਿਖਿਆ ਜਾਣਾ ਕੌਣ ਕਿੱਧਰ ਖੜਾ ਸੀ, ਕੌਣ ਕਿਹੜੇ ਪਾਲੇ ਵਿੱਚ ਖੜਾ ਸੀ। ਦੇਸ਼ ਦੀ ਆਜ਼ਾਦੀ ਦਾ ਇਤਿਹਾਸ ਜਦੋਂ ਲਿਖਿਆ ਗਿਆ, ਉਦੋਂ ਕਿਹੜੇ ਆਜ਼ਾਦੀ ਘੁਲਾਟੀਆਂ ਨਾਲ ਖੜੇ ਤੇ ਕਿਹੜੇ ਅੰਗਰੇਜ਼ ਨਾਲ ਖੜੇ, ਇਹ ਬਾਅਦ ਚ ਇਤਿਹਾਸ ਲਿਖਿਆ ਗਿਆ। ਇਸ ਚੋਣ ਦਾ ਇਤਿਹਾਸ ਵੀ ਲਿਖਿਆ ਜਾਣਾ। ਤੇ ਮੈਂ ਨਹੀਂ ਚਾਹੁੰਦਾ ਸੀ ਕਿ ਮੇਰਾ ਨਾਂ ਸੰਵਿਧਾਨ ਵਿਰੋਧੀਆਂ ਦੇ ਵਿੱਚ ਲਿਖਿਆ ਜਾਵੇ ਜਾਂ ਉਹਨਾਂ ਲੋਕਾਂ 'ਚ ਲਿਖਿਆ ਜਾਵੇ ਜਿਹੜੇ ਹਲੇ ਸਪਸ਼ਟ ਨਹੀਂ, ਉਹਨਾਂ ਲੋਕਾਂ ਵਿੱਚ ਲਿਖਿਆ ਜਾਵੇ ਜਿਹੜੇ ਸ਼ੱਕੀ ਆ, ਜਿਨ੍ਹਾਂ ਨੂੰ ਅੱਜ ਵੀ ਮੀਡੀਆ ਕਹਿੰਦਾ ਕਿ ਜੇ ਇੱਕ ਦੋ ਜਿੱਤ ਵੀ ਗਏ, ਇਹਨਾਂ ਨੇ ਇੱਕ ਦੋ ਐਮਪੀ ਪਲੇਟ 'ਚ ਪਾ ਕੇ ਜਾ ਕੇ ਮੋਦੀ ਸਾਹਿਬ ਨੂੰ ਦੇ ਦੇਣੇ। ਇਸ ਕਰਕੇ ਮੈਂ ਫੈਸਲਾ ਕੀਤਾ, ਆਮ ਆਦਮੀ ਪਾਰਟੀ ਜਿਹੜੀ ਸ਼ਰੇਆਮ ਡਾਕਟਰ ਅੰਬੇਡਕਰ ਦੇ ਸੰਵਿਧਾਨ ਨੂੰ ਬਚਾਉਣ ਦੀ ਗੱਲ ਕਰਦੀ ਹੈ, ਜਿਹਨੇ ਐਲਾਨੀਆ ਤੌਰ ਤੇ ਪੰਜਾਬ ਦੇ ਸਾਰੇ ਦਫ਼ਤਰਾਂ 'ਚ ਡਾਕਟਰ ਅੰਬੇਡਕਰ ਸਾਹਿਬ ਦੀ ਫੋਟੋ ਸੁਸ਼ੋਭਿਤ ਕੀਤੀ ਹੈ ਤੇ ਸ਼ਹੀਦ ਆਜ਼ਮ ਭਗਤ ਸਿੰਘ ਦੀ। ਆਮ ਆਦਮੀ ਪਾਰਟੀ ਦੇਸ਼ ਦੀ ਇੱਕ ਨਵੀਂ ਲਹਿਰ ਆ। ਇਹ ਉਦਾਂ ਦੀ ਲਹਿਰ ਆ ਜਿਹੜੀ ਲਹਿਰ ਸਾਹਿਬ ਕਾਂਸ਼ੀ ਰਾਮ ਜੀ ਲੈ ਕੇ ਆਏ ਸੀ, ਉਹੀ ਲਹਿਰ ਮਹਿਸੂਸ ਹੁੰਦੀ ਹੈ ਤੇ ਸੰਵਿਧਾਨ ਦੀ ਗੱਲ ਕਰਦੀ ਹੈ ਲਹਿਰ ਇਹ। ਤੇ ਭਾਈ ਫਿਰ ਆਪਣੇ ਆਪ ਨੂੰ ਸਪਸ਼ਟ ਕਰਨਾ ਵੀ ਮੈਂ ਕਿਹੜੇ ਪਾਲੇ ਵਿੱਚ ਖੜਨਾ, ਮੈਂ ਕਿੱਧਰੋਂ ਲੜਨਾ, ਇਹ ਫਿਰ ਹਰ ਬੰਦੇ ਨੂੰ ਇਹ ਸਪਸ਼ਟ ਕਰਨਾ ਪੈਂਦਾ। ਭਰਾਵੋ, ਤੁਹਾਨੂੰ ਪਤਾ ਕਿ ਆਪਾਂ ਇੱਧਰੋਂ ਸ਼ੁਰੂਆਤ ਕੀਤੀ ਇਸ ਇਲਾਕੇ 'ਚ, ਸਰਪੰਚ ਤੋਂ ਸ਼ੁਰੂ ਕੀਤੀ, ਸੇਵਾ ਤੋਂ ਸ਼ੁਰੂ ਕੀਤੀ। ਅਨੇਕਾਂ ਮੁਸ਼ਕਲਾਂ ਆਈਆਂ, ਅਨੇਕਾਂ ਸਰਕਾਰਾਂ ਆਈਆਂ, ਆਪਾਂ ਡਟੇ ਰਹੇ। ਆਪਾਂ ਬਹੁਤ ਸਾਰੀਆਂ ਸਰਕਾਰੀ ਜ਼ਿਆਦਤੀਆਂ ਦਾ ਸ਼ਿਕਾਰ ਵੀ ਹੋਏ, ਪਰਚਿਆਂ ਦਾ ਸ਼ਿਕਾਰ ਵੀ ਹੋਏ, ਲੇਕਿਨ ਘਬਰਾਏ ਨਹੀਂ, ਡਟੇ ਰਹੇ। ਤੇ ਮੈਂ ਜਦੋਂ ਆਦਮਪੁਰ ਤੋਂ ਜਾ ਕੇ ਐਮਐਲਏ ਬਣਿਆ, ਮੇਰੇ ਮਨ ਵਿੱਚ ਇੱਕ ਕਸਰ ਸੀ ਕਿ ਜਿੱਧਰਲੇ ਇਲਾਕੇ ਵਿੱਚੋਂ ਮੈਂ ਉੱਠਿਆ, ਜਿਨ੍ਹਾਂ ਨੇ ਮੈਨੂੰ ਇਹ ਹਿੰਮਤ ਦਿੱਤੀ ਰਾਜਨੀਤੀ ਵਿੱਚ ਕੰਮ ਕਰਨ ਦੀ, ਨਿਡਰ ਹੋ ਕੇ, ਮੈਂ ਉਸ ਇਲਾਕੇ ਲਈ ਕੁਝ ਕਰ ਨਹੀਂ ਸਕਿਆ, ਕਿਉਂਕਿ ਬੇਸ਼ੱਕ ਮੈਂ ਆਦਮਪੁਰ 'ਚ ਬਹੁਤ ਕੰਮ ਕੀਤਾ ਡਿਵੈਲਪਮੈਂਟ ਦਾ। ਮੈਂ ਉੱਥੇ ਦੋ ਆਈਟੀਆਈਆਂ ਬਣਾਈਆਂ, ਸੜਕਾਂ ਬਣਾਈਆਂ, ਸ਼ੂਗਰ ਮਿਲ ਬਣਾਈ, ਚੰਗੇ ਸਕੂਲ ਬਣਾਏ, ਸ਼ਾਨਦਾਰ ਹਸਪੀਟਲ ਬਣਾਏ, ਕਮਿਊਨਿਟੀ ਹਾਲ ਬਣਾਏ, ਆਮ ਲੋਕਾਂ ਦੀਆਂ ਲੋੜਾਂ ਨੂੰ ਪੂਰਾ ਕੀਤਾ। ਪਰ ਮੇਰੇ ਦਿਮਾਗ ਵਿੱਚ ਇਹ ਗੱਲ ਹਮੇਸ਼ਾ ਰਹਿੰਦੀ ਸੀ ਕਿ ਮੇਰੇ ਇਲਾਕੇ ਦੇ ਖੁਰਲਾ, ਖਾਂਬਰਾ, ਕਿੰਗਰਾ, ਫੂਲਪੁਰ, ਘਨਾਲ, ਵਡਾਲਾ, ਧੀਣਾ ਫੁੱਲੜੀਵਾਲ, ਜਿੱਧਰ ਆਪਾਂ ਆਮ ਵਿਚਰਦੇ ਹੁੰਦੇ ਸੀ, ਬਈ ਉਧਰ ਮੈਂ ਕੁਝ ਕਰ ਨਹੀਂ ਸਕਿਆ, ਕਿਉਂਕਿ ਐਮਐਲਏ ਆਪਣੇ ਏਰੀਏ 'ਚ ਹੀ ਕੁਝ ਕਰ ਸਕਦਾ। ਪਰ ਮੈਂ ਤੁਹਾਨੂੰ ਇਹ ਹੁਣ ਕਹਿਣਾ ਚਾਹੁੰਦਾ ਵੀ ਕੁਦਰਤ ਨੇ, ਪਰਮਾਤਮਾ ਨੇ ਆਪਣੀ ਸੁਣ ਲਈ। ਮੇਰੇ ਮਨ ਵਿੱਚ ਜਿਹੜੀਆਂ ਇੱਧਰਲੇ ਇਲਾਕੇ ਵਾਸਤੇ ਕੁਝ ਪਲੈਨਿੰਗ ਹੈ, ਕੁਝ ਸਕੀਮਾਂ ਆ, ਉਹ ਲਾਗੂ ਕਰਨ ਦਾ, ਉਹਨਾਂ ਨੂੰ ਅਸਲੀ ਜ਼ਮੀਨ ਤੇ ਉਤਾਰਨ ਦਾ ਮੌਕਾ ਆਪਾਂ ਨੂੰ ਹੁਣ ਆਮ ਆਦਮੀ ਪਾਰਟੀ ਨੇ ਦਿੱਤਾ ਹੈ। ਤੇ ਠੀਕ ਹੈ ਕਿ ਆਪਾਂ 13 ਦੀਆਂ 13 ਜਿੱਤਣੀਆਂ, ਪਰ ਭਰਾਵੋ, 13 ਜਿੱਤਣੀਆਂ, ਇਹ ਗੱਲ ਪੱਲੇ ਬੰਨ੍ਹ ਲਓ ਵੀ 13 ਦੀ ਸ਼ੁਰੂਆਤ 1 ਤੋਂ ਆਪਾਂ ਜਲੰਧਰ ਦੀ ਕਰਨੀ ਹੈ, 1 ਤਰੀਕ ਨੂੰ ਜਲੰਧਰ। ਬਹੁਤ ਸਾਰੇ ਮੁੱਦੇ ਆ ਦੇਸ਼ 'ਚ। ਅੱਜ ਬਹੁਤ ਵੱਡਾ ਮੁੱਦਾ ਦੇਸ਼ ਵਿੱਚ ਬੇਰੁਜ਼ਗਾਰੀ ਦਾ ਹੈ। ਬੇਰੁਜ਼ਗਾਰੀ ਇਸ ਕਰਕੇ ਹੈ ਕਿਉਂਕਿ ਦੇਸ਼ ਦੇ ਵੱਡੇ ਮਹਿਕਮੇ ਪਹਿਲਾਂ ਕਾਂਗਰਸ ਨੇ, ਬਾਅਦ ਚ ਬੀਜੇਪੀ ਨੇ ਸਾਰੇ ਵੱਡੇ ਮਹਿਕਮੇ ਨਿੱਜੀ ਹੱਥਾਂ ਵਿੱਚ ਦੇ ਦਿੱਤੇ, ਪ੍ਰਾਈਵੇਟਾਈਜੇਸ਼ਨ ਕਰ ਦਿੱਤੀ ਉਹਨਾਂ ਦੀ। ਟੈਲੀਕਾਮ, ਰੇਲਵੇ, ਸਰਕਾਰੀ ਬੈਂਕਾਂ, ਇੰਸ਼ੋਰੈਂਸ ਕੰਪਨੀਆਂ, ਏਅਰ ਇੰਡੀਆ, ਸਾਰਿਆਂ 'ਚ ਨੌਕਰੀ ਮਿਲਦੀ ਸੀ। ਜੇ ਸਰਕਾਰੀ ਨੌਕਰੀ ਸੀ ਤਾਂ ਰਿਜ਼ਰਵੇਸ਼ਨ ਸੀ। ਹੁਣ ਸਰਕਾਰੀ ਨੌਕਰੀ ਨਹੀਂ ਰਹੀ। ਕਾਂਗਰਸ ਤੇ ਬੀਜੇਪੀ ਨੇ ਰਲ ਕੇ ਸਰਕਾਰੀ ਨੌਕਰੀ ਖਤਮ ਕਰ ਦਿੱਤੀ ਤੇ ਨਾਲ ਨਾਲ ਆਪਣੀ ਰਿਜ਼ਰਵੇਸ਼ਨ ਵੀ ਖਤਮ ਕਰ ਦਿੱਤੀ। ਉਹ ਇਹ ਸੋਚਦੇ ਆ ਕਿ ਨਾ।